ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ ਇਸ ਸਾਲ ਮਾਨਸੂਨ ਸੀਜ਼ਨ ਕਿਸ ਤਰ੍ਹਾਂ ਰਹੇਗਾ, ਕਿਉਂਕਿ IMD ਵੱਲੋਂ, ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਆ, ਉਹਦੇ ਵੱਲੋਂ ਪਹਿਲੀ ਅਪਡੇਟ ਦੇ ਦਿੱਤੀ ਗਈ ਹੈ। ਮਾਨਸੂਨ ਦਾ ਕਿਸਾਨ ਵੀਰੋ ਜਾਣਕਾਰੀ ਦਾ ਮਤਲਬ ਇਹ ਹੈ ਕਿ ਇਹ 'ਤੇ ਫਸਲਵਾੜੀ ਬੜੀ ਆਪਣੀ ਨਿਰਭਰ ਕਰਦੀ ਹੈ, ਇੰਡੀਅਨ ਐਗਰੀਕਲਚਰ, ਭਾਰਤ ਦਾ ਖੇਤੀਬਾੜੀ ਜਿਹੜਾ ਸੈਕਟਰ ਹੈ, ਕਿਉਂਕਿ ਦੇਖੋ ਜਿਹੜੀ ਗਰੋਸ ਡੋਮੈਸਟਿਕ ਪ੍ਰੋਡਕਟ ਹੈ, GDP ਹੈ, ਉਹਦਾ 14% ਹਿੱਸਾ ਖੇਤੀਬਾੜੀ ਆਪਦਾ ਯੋਗਦਾਨ ਪਾਉਂਦੀ ਹੈ ਦੇਸ਼ ਦੀ ਜਿਹੜੀ ਤਰੱਕੀ ਦੇ ਵਿੱਚ। ਅਤੇ ਲਗਭਗ ਲਗਭਗ ਜਿਵੇਂ ਆਪਾਂ ਕਹਿ ਦਿੰਦੇ ਕਿ 140 ਕਰੋੜ, ਤਾਂ ਉਹਦੇ ਵਿੱਚੋਂ ਅੱਧੀ ਜਿਹੜੀ ਹੈਗੀ ਆ ਪਾਪੂਲੇਸ਼ਨ ਆ, ਅੱਧੀ ਆਬਾਦੀ ਆ, ਤਕਰੀਬਨ ਸਿੱਧੇ ਸਿੱਧੇ ਢੰਗ ਦੇ ਨਾਲ ਖੇਤੀਬਾੜੀ ਨਾਲ ਜੁੜੀ ਹੋਈ ਆ। ਸੋ ਇਹ ਦੇਸ਼ ਦੀ ਤਰੱਕੀ ਦੇ ਵਾਸਤੇ ਬੜਾ ਵੱਡਾ ਹਿੱਸਾ ਖੇਤੀਬਾੜੀ ਦਾ। ਖੇਤੀਬਾੜੀ 'ਤੇ ਵੀ ਬੜਾ ਪ੍ਰਭਾਵ ਹੈ। ਜਿਹੜੇ ਮੌਨਸੂਨ ਸੀਜ਼ਨ 'ਚ ਮੀਂਹ ਪੈਣੇ ਹੁੰਦੇ, ਜਿਹੜੀ ਸਾਊਥ ਵੈਸਟ ਮੌਨਸੂਨ ਹੈ, ਇਹ 70% ਜਿਹੜੀ ਟੋਟਲ ਮੀਂਹ ਦਾ ਕਵਰ ਕਰਦੀ ਹੈ। ਇਹ ਤੋਂ ਬਾਅਦ ਫਿਰ ਪੱਛਮੀ ਚੱਕਰਵਾਤ ਵਗੈਰਾ ਉਹ ਮੀਂਹ ਪਾਉਂਦੇ ਆ। ਤਾਂ ਪਿਛਲੇ ਸਾਲ ਜਿਹੜੀ ਹੈਗੀ ਨੋਰਮਲ ਨਾਲੋਂ ਮੀਂਹ ਘੱਟ ਪਏ। ਮੌਨਸੂਨ ਜਿਹੜੀ ਹੈਗੀ ਐਵਰੇਜ ਹੁੰਦੀ ਆ ਤਕਰੀਬਨ ਤਕਰੀਬਨ ਜਿਹੜੀ 868 870 mm ਤੱਕ, ਅਤੇ ਪਿਛਲੀ ਵਾਰ 820 mm ਰਹੀ। ਅਤੇ ਇਸ ਸਾਲ ਆ ਜਿਹੜੀ ਮੌਨਸੂਨ ਬੜੀ ਵਧੀਆ ਰਹਿਣ ਦੇ ਚਾਂਸ ਹੈ, ਕਿਉਂਕਿ ਪਿਛਲੀ ਵਾਰ ਜਿਹੜਾ ਐਲ ਨੀਨੋ ਇਫੈਕਟ ਜ਼ਿਆਦਾ ਸੀ। ਜਿਹੜੀ ਮੌਨਸੂਨ ਦੀ ਅਪਡੇਟ ਦਿੱਤੀ ਜਾਂਦੀ ਹੈ, ਇਹ ਤਿੰਨ ਪੁਆਇੰਟਾਂ ਨੂੰ ਦੇਖ ਕੇ ਦਿੱਤੀ ਗਈ ਜਿਹੜੀ ਹੁਣ ਵਾਲੀ ਦਿੱਤੀ ਗਈ ਹੈ। ਇੱਕ ਤਾਂ ਐਲ ਨੀਨੋ ਇਫੈਕਟ, ਦੂਸਰਾ ਜਿਹੜਾ ਉੱਤਰੀ ਹਿਮਾਲਿਆ ਦੇ ਉੱਤੇ ਬਰਫ਼ ਦੀ ਚਾਦਰ ਕਿੰਨੀ, ਮਤਲਬ ਬਰਫ਼ ਕਿੰਨੀ ਪਈ ਹੋਈ ਹੈ ਉਹਦੇ ਅਨੁਸਾਰ, ਅਤੇ ਤੀਸਰਾ ਹੁੰਦਾ ਇੰਡੀਅਨ ਓਸ਼ੀਅਨ ਡਾਈਪੋਲ 'ਤੇ ਜਿਹੜਾ ਟੈਂਪਰੇਚਰ ਹੁੰਦਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਦੇਖ ਕੇ, ਤਿੰਨਾਂ ਚੀਜ਼ਾਂ ਦੀ ਕੋਰਿਲੇਸ਼ਨ ਦੇ ਨਾਲ ਜਿਹੜਾ ਹੈਗਾ ਇਹ ਵੈਦਰ ਅਪਡੇਟ ਦਿੱਤੀ ਗਈ ਮੌਨਸੂਨ ਬਾਰੇ। ਅਤੇ ਮੌਨਸੂਨ ਆ ਜਿਹੜੀ ਲਾ ਨੀਨਾ ਇਫੈਕਟ ਆ ਉਹ ਵੱਧ ਰਿਹਾ, ਐਲ ਨੀਨੋ ਘੱਟ ਰਿਹਾ। ਇਸ ਕਰਕੇ ਜਿਹੜੀ ਆਸ ਹੈ ਕਿ ਜੂਨ ਅਤੇ ਜੂਨ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਮੌਨਸੂਨ ਦਾ ਸੀਜ਼ਨ ਆ ਉਹ ਬਹੁਤ ਚੰਗਾ ਰਹਿਣ ਦੀ ਆਸ ਹੈ। ਜੇ ਮੀਂਹ ਚੰਗੇ ਪੈਣਗੇ ਤਾਂ ਆਪਣੀਆਂ ਫਸਲਾਂ ਵੀ ਚੰਗੀਆਂ ਹੋਣ ਦੀ ਆਸ ਹੁੰਦੀ ਆ, ਕਿਉਂਕਿ ਖਾਸ ਤੌਰ 'ਤੇ ਕਾਫੀ ਹਿੱਸਾ ਜਿਹੜਾ ਹੈਗਾ ਦੇਸ਼ ਦਾ ਉਹਦੇ ਵਿੱਚ ਰੇਨ ਫੈਡ ਹੈ, ਮਤਲਬ ਮਾਰੂ ਖੇਤੀ ਵੀ ਹੁੰਦੀ ਆ ਅਤੇ ਮੀਂਹ ਦੇ ਉੱਤੇ ਵੀ ਕਾਫੀ ਪ੍ਰਭਾਵ ਰਹਿੰਦਾ। ਪੰਜਾਬ 'ਚ ਜਿਹੜਾ ਮੌਨਸੂਨ ਚੰਗੀ ਰਹੇ ਤਾਂ ਫਸਲਾਂ ਚੰਗੀਆਂ ਹੀ ਰਹਿੰਦੀਆਂ ਹੁੰਦੀਆਂ। ਸੋ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਸੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।